ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਮੈਂ ਤੁਹਾਡਾ ਆਪਣਾ ਆਰਟਿਸਟ ਇਕਬਾਲ ਸਿੰਘ ਗਿੱਲ। ਤੇ ਬਾਈ ਜੀ, ਅੱਜ ਅਸੀਂ ਖੜ੍ਹੇ ਆਂ ਨੇੜੇ ਨਵਾਂ ਸ਼ਹਿਰ। ਤੇ ਬਾਈ ਜੀ ਆਪਦੇ ਮੂੰਹੋਂ ਦੱਸੇ, ਕਿਹੜਾ ਪਿੰਡ ਬਾਈ ਜੀ ਇਹ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੂੰ ਅਤੇ ਜਿੰਨੇ ਵੀ ਵੀਡੀਓ ਸਾਡੀ ਦੇਖਦੇ ਆ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ। ਅੱਜ ਅਸੀਂ ਪਿੰਡ ਸਨਾਵਾ ਵਿਖੇ ਗੁੰਮਟਾਂ ਦੀ ਸੇਵਾ ਕਰ ਰਹੇ ਹਾਂ ਜੀ। ਗੁੰਮਟ ਰੱਖ ਰਹੇ ਹਾਂ ਗੁਰਦੁਆਰੇ ਤੇ, ਜ਼ਿਲ੍ਹਾ ਨਵਾਂ ਸ਼ਹਿਰ, ਸ਼ਹੀਦ ਭਗਤ ਸਿੰਘ ਨਗਰ। ਹਾਂਜੀ ਬਾਈ ਜੀ।
ਤੇ ਇਹ ਜਿਹੜਾ ਸਨਾਵਾ ਪਿੰਡ ਹੈ ਜੀ, ਇਹ ਨਵੇਂ ਸ਼ਹਿਰ ਤੋਂ ਜਿਹੜਾ ਚੰਡੀਗੜ੍ਹ ਰੋਡ ਹੈ, ਉਹ ਤੇ 4-5 ਕਿਲੋਮੀਟਰ ਤੇ ਹੈ ਜੀ।
ਹਾਂਜੀ, 4-5
ਹਾਂ, 4-5 ਕਿਲੋਮੀਟਰ ਤੇ ਹੈ। ਤੇ ਅਸੀਂ ਉੱਥੋਂ ਅੱਜ ਮੋਗੇ ਜ਼ਿਲ੍ਹੇ ਤੋਂ, ਮਾਣੂਕੇ ਗਿੱਲ ਤੋਂ ਇੱਥੇ ਗੁੰਮਟ ਔਰ ਪਾਲਕੀ ਫਿੱਟ ਕਰਨ ਆਏ ਸੀਗੇ। ਤੇ ਬਾਕੀ ਆਪਾਂ ਸਾਰਾ ਬਾਈ ਜੀ ਤੋਂ, ਇਹਨਾਂ ਤੋਂ ਪੁੱਛਦੇ ਹਾਂ ਜੀ। ਇਹ ਗੁਰੂ ਘਰ ਦਾ ਥੋੜ੍ਹਾ ਦੱਸੋ ਵੀ ਬਾਬਾ ਰਵਿਦਾਸ ਮਹਾਰਾਜ ਦਾ ਇਹ ਗੁਰੂ ਘਰ ਹੈ?
ਹਾਂਜੀ, ਇਹ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਜੀ।
ਹਾਂਜੀ, ਹਾਂਜੀ।
ਹਾਂਜੀ, ਤੇ ਇਹ ਗੁੰਮਟਾਂ ਦੀ ਜਿਹੜੀ ਸੇਵਾ, ਇਹ ਪੂਰੇ ਨਗਰ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਆ।
ਠੀਕ ਆ ਬਾਈ ਜੀ।
ਠੀਕ ਆ ਜੀ। ਸੰਗਤਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਇਸ ਕੰਮ ਨੂੰ ਮੁਕੰਮਲ ਪੂਰਾ ਸਿਰੇ ਤੋਂ ਚੜ੍ਹਨ ਵਾਸਤੇ। ਠੀਕ ਆ ਜੀ।
ਤੇ ਉਹ ਵੀਰ NRI ਜਿਹੜਾ ਆਪਣੇ ਇੱਥੇ ਨੇੜੇ ਘਰ ਆ, ਉਹਨਾਂ ਨੇ ਸੇਵਾ ਕੀਤੀ, ਉਹਨਾਂ ਦਾ ਨਾਮ ਕੀ ਆ, ਉਹ ਦੱਸ ਦਿਓ ਜੀ।
ਉਹ ਨਰੇਸ਼ ਕੁਮਾਰ ਜੀ, ਸਨ ਆਫ ਓਮ ਪ੍ਰਕਾਸ਼ ਜੀ ਸੁਮਨ ਪਰਿਵਾਰ ਨੇ ਸੇਵਾ ਕੀਤੀ।
ਹਾਂਜੀ।
ਹਾਂਜੀ।
ਉਹ ਨਰੇਸ਼ ਕੁਮਾਰ ਜੀ ਨੇ ਮੇਰੇ ਨਾਲ ਸਾਡੀਆਂ ਵੀਡੀਓ ਨੈੱਟ ਤੇ ਦੇਖ ਕੇ, ਇੰਟਰਨੈਟ ਤੇ ਦੇਖ ਕੇ ਸੰਪਰਕ ਕੀਤਾ।
ਹਾਂਜੀ, ਹਾਂਜੀ।
ਤੇ ਸਾਰਾ ਕੰਮ ਦਾ ਤਕਰੀਬਨ ਸਿਹਰਾ ਉਹਨਾਂ ਨੂੰ ਜਾਂਦਾ।
ਹਾਂਜੀ।
ਤੇ ਬਾਕੀ ਇਹ ਵੀਰਾਂ ਨੇ ਬਹੁਤ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ। ਸਾਰਿਆਂ ਨੂੰ ਕੈਮਰੇ ਦਿਖਾਓ। ਇਹ ਵੀਰ ਮਿਸਤਰੀ ਸਿੰਘ, ਤੁਹਾਡਾ ਕੀ ਨਾਮ ਵੀਰੇ?
ਬਲਿਹਾਰ ਸਿੰਘ ਜੀ।
ਇਹਨਾਂ ਦਾ ਨਾਮ ਬਲਿਹਾਰ ਸਿੰਘ ਹੈ। ਸਾਰਾ ਜਿਵੇਂ ਹਲੇ ਗੁੰਮਟ ਅਸੀਂ ਥੱਲੇ ਬੰਨ੍ਹਿਆ, ਤਿਆਰ ਕੀਤਾ, ਉਦੋਂ ਬਾਅਦ ਇਹਦਾ ਥੱਲੇ ਚੌਕਟਾ ਬਣੂ। ਥੋੜ੍ਹਾ ਅਸੀਂ ਚੌਕਟਾ ਬਣਾਇਆ ਸੀ, ਉਹ ਥੋੜ੍ਹਾ ਨੀਵਾਂ ਰਹਿ ਗਿਆ, ਹੁਣ ਉੱਪਰ ਬਣੂਗਾ ਪੂਰੀ ਤਿਆਰੀ ਹੋ ਕੇ, ਕਿਉਂਕਿ ਇਹ ਬਹੁਤ ਜਿਹੜਾ ਕੰਮ ਹੁੰਦਾ ਗੁੰਮਸ ਦਾ, ਸਦਾ ਤੱਕ ਰਹਿਣਾ ਹੁੰਦਾ, ਇਸ ਕਰਕੇ ਵਧੀਆ ਤਰੀਕੇ ਨਾਲ ਫਿੱਟ ਹੁੰਦਾ। ਤੇ ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੀ ਕੁਲਵੰਤ ਸਿੰਘ।
ਇਹ ਬਾਈ ਜੀ ਕੁਲਵੰਤ ਸਿੰਘ, ਇਹ ਵੀ ਸੇ। ਤੇ ਤੁਹਾਡਾ ਵੀਰ ਜੀ ਨਾਮ?
ਮੇਰਾ ਰਵੀ ਕੁਮਾਰ ਹੈ ਜੀ।
ਇਹਦਾ ਨਾਮ ਰਵੀ ਕੁਮਾਰ ਹੈ। ਤੇ ਇਹਨਾਂ ਨੇ ਤਕਰੀਬਨ ਸ਼ੁਰੂ ਤੋਂ ਹੀ, ਜਦੋਂ ਤੋਂ ਸਾਡੇ ਕੋਲ ਗਏ ਉੱਥੇ ਮਾਣੂਕੇ ਗਿੱਲ, ਕਿੱਦਾਂ ਗੁੰਮਟ ਬਣਦਾ, ਕਿੱਦਾਂ ਇਹਨੇ ਸਾਰਾ, ਕਿਉਂਕਿ ਇਹ ਨਵਾਂ ਕੰਮ ਆ ਬਾਈ ਜੀ।
ਹਾਂਜੀ।
ਅੱਗੇ ਗੁਰੂ ਘਰਾਂ ਦੇ ਵਿੱਚ ਜਿਹੜੇ ਗੁੰਮਟ ਡੂਮ ਬਣਦੇ ਸੀ, ਉਹ ਸੀਮੈਂਟ, ਕੰਕਰੀਟ, ਬਜਰੀ ਦੇ ਬਣਦੇ ਸੀ।
ਹਾਂਜੀ।
ਤੇ ਉਹਨਾਂ ਦੇ ਬਣਨ ਤੇ ਵੀ ਇੱਕ ਇੱਕ ਸਾਲ ਲੱਗ ਜਾਂਦਾ ਸੀ।
ਹਾਂਜੀ।
ਔਰ ਮੈਂ ਇਹ ਕਹੂੰਗਾ ਵੀ ਚਲੋ ਅੱਜ ਮੈਂ ਵੀਡੀਓ ਦੇ ਜ਼ਰੀਏ ਦੱਸ ਹੀ ਦੇਣਾ ਸੰਗਤਾਂ ਨੂੰ ਵੀ ਜਿਵੇਂ ਐਡਾ ਕੁ ਹਾਲ ਆ, 50 ਬਾਈ 50 ਦਾ ਹਾਲ ਆ, ਇੱਥੇ ਇੱਕ ਗੁੰਮਸ, ਪਾਲਕੀ ਸਾਹਿਬ, ਛੋਟੀਆਂ ਜਿਹੀਆਂ ਦੂਜੀਆਂ ਗੁੰਮਟੀਆਂ, ਕੁਛ ਸਾਈਡਾਂ ਵਾਲੇ ਗੁੰਮਟ ਪਾ ਕੇ, ਤੇ ਇਹ ਤਕਰੀਬਨ ਸਾਰਾ ਪ੍ਰੋਜੈਕਟ ਆਪਣਾ 3 ਕੁ ਲੱਖ ਦੇ ਵਿੱਚ ਵਿੱਚ ਤਕਰੀਬਨ ਡਨ ਹੋ ਗਿਆ।
ਹਾਂਜੀ।
ਤੇ ਇਹਨਾਂ ਨੇ ਐਸਟੀਮੇਟ ਕਰਾਇਆ ਸੀ, ਜੇ ਇਹੀ ਕੰਮ ਸੀਮੈਂਟ ਕੰਕਰੀਟ ਦਾ ਹੁੰਦਾ ਤਾਂ 1 ਸਾਲ ਦਾ ਸਮਾਂ ਲੱਗਣਾ ਸੀ। ਬਾਈ ਜੀ, ਤੁਸੀਂ ਆਪਦੇ ਮੂੰਹੋਂ ਦੱਸੋ ਵੀ ਕਿੰਨਾ ਪੈਸਾ ਲੱਗ ਜਾਣਾ ਸੀਗਾ?
ਤਕਰੀਬਨ 10 ਔਰ 15 ਲੱਖ ਦੇ ਤਕਰੀਬਨ ਲੱਗ ਜਾਣਾ ਸੀਗਾ।
ਤੇ
ਜਿਹੜਾ ਇਹ ਸਾਡਾ ਜਿਹੜਾ ਕੰਮ ਆ, ਤਕਰੀਬਨ 3 ਕੁ ਲੱਖ ਦੇ ਵਿੱਚ ਸਾਡਾ ਪੂਰਾ ਮੁਕੰਮਲ ਹੋ ਜਾਣਾ ਜੀ। ਠੀਕ ਆ ਜੀ, ਬਹੁਤ ਘੱਟ ਖਰਚਾ ਔਰ ਬਿਲਡਿੰਗ ਦੇ ਉੱਪਰ ਵਜਨ ਵੀ ਬਿਲਕੁਲ ਨਹੀਂ ਹੈਗਾ।
ਹਾਂ, ਬਿਲਕੁਲ।
ਕੋਈ ਪਿੱਲਰ ਥੱਲਿਓਂ ਚੱਕਣ ਦੀ ਲੋੜ ਨਹੀਂ ਪਈ ਹੈਗੀ, ਛੱਤ ਦੇ ਉੱਪਰ ਐਦਾਂ ਹੀ ਰੱਖ ਹੋ ਜੂਗੇ ਇਹ।
ਤੇ ਬਹੁਤ ਵਧੀਆ ਬਾਈ ਜੀ, ਚਲੋ ਸਾਡੇ ਕੰਮ ਨੂੰ ਤੁਸੀਂ ਸਮਝਿਆ, ਐਪਰੀਸ਼ੀਏਟ ਕੀਤਾ।
ਹਾਂਜੀ।
ਮੈਂ ਕਹੂੰਗਾ ਹੋਰ ਵੀ ਗੁਰੂ ਘਰਾਂ ਦੇ ਵਿੱਚ ਜਿੱਥੇ ਕੋਈ ਬਜਟ ਘੱਟ ਹੈ ਤੇ ਉਹ ਇਹ ਸਾਥੋਂ ਸੇਵਾਵਾਂ ਲੈ ਸਕਦਾ ਹੈ ਤੇ ਅਸੀਂ ਵੀਡੀਓ ਦੇ ਵਿੱਚ ਆਪਦਾ ਨੰਬਰ ਵੀ ਦੇਵਾਂਗੇ।
ਹਾਂਜੀ।
ਤੇ ਬਾਕੀ ਸਭ ਤੋਂ ਵੱਡੀ ਬਾਈ ਜੀ ਖੁਸ਼ੀ ਕੀ ਹੋਈ ਅੱਜ? ਅੱਜ ਸਭ ਤੋਂ ਮਨ ਨੂੰ ਇਹ ਖੁਸ਼ੀ ਹੋਈ ਵੀ ਮੈਂ ਜ਼ਿਆਦਾਤਰ ਜਿੱਥੇ ਫਿਟਿੰਗ ਕਰਨ ਜਾਂਦੇ, ਮੇਰੀ ਟੀਮ ਹੀ ਜਾਂਦੀ ਹੈ, ਅਮਰਾ ਹੋਇਆ ਤੇ ਆਪਣਾ ਸਿੱਧੂ ਹੋ ਗਿਆ, ਮਨਪ੍ਰੀਤ ਹੋ ਗਿਆ ਤੇ ਨਾਲ ਅਮਨਾ ਸਾਡੇ ਨਾਲ ਹੁੰਦਾ ਹੈ। ਇਹ ਸਾਡੀ ਟੀਮ ਹੀ ਜਾਂਦੀ, ਮੈਂ ਬਹੁਤ ਘੱਟ ਜਾਂਦਾ। ਅੱਜ ਇੱਥੇ ਮੈਂ ਆ ਕੇ ਪਤਾ ਲੱਗਿਆ ਜੀ, ਦੇਖੋ ਪਹਿਲਾਂ ਤਾਂ ਵੀ ਮੁੰਡੇ ਸੇਵਾ ਵਾਲੇ ਸੁਬਾਹ ਸੁਬਾਹ ਤੋਂ ਨਾਲ ਹੈ।
ਸਾਰੇ ਵੇਟ ਕਰਦੇ ਸੀ ਤੁਹਾਡੇ।
ਸਾਰੇ ਵੇਟ ਕਰਦੇ ਸੀ ਸੁਬਾਹ ਤੋਂ, ਸਾਰਾ ਦਿਨ ਮੁੰਡੇ ਸੇਵਾ ਵਾਲੇ ਨਾਲ, ਇੰਨਾ ਚਾਅ ਇਹਨਾਂ ਨੂੰ ਸੇਵਾ ਕਰਨ ਦਾ ਗੁਰੂ ਘਰ 'ਚ।
ਹਾਂਜੀ।
ਤੇ ਸੁਬਾਹ ਤੋਂ ਸਾਰਾ ਕੰਮ ਨਾਲ ਕਰਵਾਇਆ, ਸਮਝਿਆ ਵੀ ਆਹ ਆਏ ਆ, ਆਹ ਆਏ ਆ। ਤੇ ਫਿਰ ਉਦੋਂ ਬਾਅਦ ਇਹ ਆ ਜੀ, ਕੋਈ ਸਾਨੂੰ ਚਾਹ ਪਾਣੀ ਦੀ, ਲੰਗਰ ਪਾਣੀ ਦੀ ਕੋਈ ਦਿੱਕਤ ਨਹੀਂ ਆਈ। ਮੈਂ ਆਪਦੇ ਵੱਲੋਂ ਵੀ ਪੂਰੀ ਨਗਰ ਦਾ ਤੇ ਪੂਰੇ ਜਿਹੜੇ ਮੁੰਡੇ ਕੰਮ ਵਾਲੇ ਆ, ਸੇਵਾ ਵਾਲੇ, ਇਹਨਾਂ ਦਾ ਤੇ ਜਿਹੜੀ ਗੁਰੂ ਘਰ ਦੀ ਕਮੇਟੀ ਉਹਨਾਂ ਦਾ ਤੇ ਬਾਈ ਜੀ ਕੀ ਨਾਂ ਸੀ ਉਹਨਾਂ ਦਾ? ਨਰੇਸ਼ ਕੁਮਾਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੇ ਕਿਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰਨੇ ਆ, 9464200077 ਤੇ ਸੰਪਰਕ ਕਰ ਸਕਦੇ ਆ ਇਹ ਗੁਰੂ ਘਰ ਦੇ ਗੌਰਮੈਂਟਾਂ ਦੀ ਖਾਤਰ। ਤੇ ਬਾਕੀ ਬਾਈ ਜੀ ਤੁਸੀਂ ਵੀ ਦੋ ਸ਼ਬਦ।
ਅਸੀਂ ਭਾਜੀ ਬਹੁਤ ਧੰਨਵਾਦ ਕਰਦੇ ਤੁਹਾਡਾ, ਜਿਹੜਾ ਸਾਡਾ ਘੱਟ ਖਰਚੇ ਦੇ ਵਿੱਚ ਸਾਰਿਆ ਤੁਸੀਂ।
ਚਲੋ ਜੀ, ਇਹ ਤਾਂ ਰੱਬ ਦਾ ਗੁਰੂ ਘਰ ਦਾ ਕੰਮ ਹੈ।
ਸਾਡੀ ਬਿਲਡਿੰਗ ਵੀ ਇੰਨਾ
ਵਜਨ ਨਹੀਂ ਸੀ ਝੱਲਣ
ਯੋਗ ਹੈ ਨਹੀਂ ਸੀਗੀ। ਠੀਕ ਹੈ ਨਾ, ਸਾਨੂੰ ਬਹੁਤ ਸਸਤੇ ਪਏ ਆ ਤੇ ਰੱਖਣੇ ਸੌਖੇ ਪਏ ਆ ਇਹ।
ਚਲੋ, ਬਹੁਤ ਵਧੀਆ ਗੱਲ ਹੈ ਜੀ। ਤੁਸੀਂ
ਨਹੀਂ, ਬਹੁਤ ਵਧੀਆ, ਘੱਟ ਖਰਚੇ ਵਿੱਚ ਐਦਾਂ ਦਾ ਉਪਰਾਲਾ ਬਹੁਤ ਵਧੀਆ। ਹਾਂਜੀ।
ਹੋਰ ਬਾਈ ਕਿਸੇ ਨੇ ਕੁਛ ਬੋਲਣਾ ਹੋਵੇ ਤਾਂ? ਬਲਵੰਤ, ਆ ਜਾਓ। ਹਾਂ, ਧੰਨਵਾਦ ਕਰ ਦਿਓ।
ਹਾਂਜੀ, ਹਾਂਜੀ, ਬਹੁਤ ਬਹੁਤ ਜੀ ਤੁਹਾਡਾ ਧੰਨਵਾਦ। ਅਸੀਂ ਤੁਹਾਡੇ ਜਾ ਕੇ ਆਏ, ਉੱਥੇ ਦੇਖ ਕੇ ਆਏ ਤੇ ਸਾਨੂੰ ਬਹੁਤ ਵਧੀਆ ਲੱਗੇ ਆ। ਤੇ ਉੱਪਰੋਂ ਤੁਸੀਂ ਕਹਿੰਦੇ ਸੀਗੇ ਵੀ ਗਾਰੰਟੀ ਇਹਨਾਂ ਦੀ ਫੁੱਲ ਆ, ਅਸੀਂ ਸਾਰੇ ਗੁਰਦੁਆਰਿਆਂ 'ਚ ਰੱਖੇ।
ਦੇਖੋ, ਸਾਡਾ
ਸਭ ਤੋਂ ਵਧੀਆ ਇਹ ਲੱਗਾ ਵੀ ਛੇਤੀ ਬਣ ਗਿਆ ਇੱਕ ਸਾਡੇ ਤੇ ਟਾਈਮ ਨਹੀਂ ਉਹਨੂੰ ਪਤਾ ਲੱਗਿਆ, ਨਾਲੇ ਲੱਗਦੇ ਬਹੁਤ ਸੋਹਣੇ ਆ, ਪਿਆਰੇ ਲੱਗਦੇ।
ਦੇਖੋ,
ਸਾਡੇ ਗੁਰਦੁਆਰੇ ਦੇ ਉੱਪਰ ਸਾਡਾ ਖਾਲੀ ਖਾਲੀ ਲੱਗਦਾ ਸੀ, ਹੁਣ ਇਸ ਵੇਲੇ ਭਰਿਆ ਪਿਆ, ਸਾਨੂੰ ਬਹੁਤ ਖੁਸ਼ੀ ਆ ਜੀ।
ਪਹਿਲਾਂ ਬਿਲਡਿੰਗ ਟਾਈਪ ਜਿਹਾ ਲੱਗਦਾ ਸੀ, ਹੁਣ ਦੂਰੋਂ ਗੁਰੂ ਘਰ ਲੱਗਣ।
ਸਾਡੇ ਕੋਈ
ਮਕਾਨੇ ਲੱਗਦੇ ਸੀਗੇ, ਜਿੱਦਾਂ ਅਸੀਂ ਦੱਸੀ ਦਾ ਸੀਗਾ ਬਈ।
ਉਹ ਵੀ ਕਹਿੰਦੇ ਇਹ ਬਰਾਂਡਾ ਜਿਹਾ ਬਣਾਇਆ ਕਿਸੇ ਦਾ ਘਰ ਵਾ। ਹੁਣ ਬਾਬਿਆਂ ਦੀ ਇੰਨੀ ਕਿਰਪਾ ਹੋਈ, ਗੌਂਟ ਬਣ ਗਏ, ਸਾਰੇ ਕਹੋਗੇ ਹਾਂ ਜੀ ਗੁਰਦੁਆਰਾ ਹੈ ਜੀ।
ਹਾਂਜੀ, ਹਾਂਜੀ।
ਨਹੀਂ, ਨਹੀਂ, ਬਹੁਤ ਵਧੀਆ ਲੱਗਿਆ ਬਾਈ ਜੀ, ਬਹੁਤ।
ਕਦੇ ਸੋਚਦੇ ਸਾਡੇ NRI ਵੀਰਾਂ ਨੇ ਬਹੁਤ ਸਹਿਯੋਗ ਦਿੱਤਾ, ਉਹਨਾਂ ਦੇ ਸਿਰ ਤੇ ਸਾਡਾ ਇੱਥੇ ਤੱਕ ਪਹੁੰਚ ਹੋ ਗਈ ਆ।
ਨਹੀਂ, ਬਹੁਤ ਵਧੀਆ ਜੀ।
ਹਾਂਜੀ, ਹਾਂਜੀ।
ਤੇ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।